Sunanda Sharma ਨੂੰ ਅਸੀਂ ਹਮੇਸ਼ਾ ਹੱਸਦੀ ਤੇ ਦੂਜਿਆਂ ਨੂੰ ਹਸਾਉਂਦੇ ਵੇਖਦੇ ਹਾਂ। ਇਹ ਨਾ ਸੋਚਿਓ ਕਿ ਉਸ ਦੀ ਜ਼ਿੰਦਗੀ ਵੀ ਹਾਸਿਆਂ ਨਾਲ ਭਰੀ ਹੋਈ ਆ, ਕਿਉਂਕਿ ਕੁਝ ਹਾਸੇ ਹੰਝੂਆਂ ਚੋਂ ਜੰਮਦੇ ਨੇ। Sunanda Sharma ਇੱਕ ਐਸਾ ਨਾਮ ਜੋ ਅੱਜ ਰੋਸ਼ਨੀ 'ਚ ਚਮਕਦਾ ਆ, ਪਰ ਇੱਕ ਸਮਾਂ ਐਸਾ ਵੀ ਸੀ ਜਦੋਂ ਇਹੀ ਨਾਮ ਹਨੇਰੇ ਕਮਰੇ 'ਚ ਚੁੱਪਚਾਪ ਰੋ ਰਿਹਾ ਸੀ। ਕੋਈ ਸੁਣਨ ਵਾਲਾ ਵੀ ਨਹੀਂ ਸੀ, ਕੋਈ ਸਮਝਣ ਵਾਲਾ ਵੀ ਨਹੀਂ ਸੀ। ਸੁਨੰਦਾ ਦਾ ਜਨਮ ਪੰਜਾਬ ਦੇ ਫਤਿਹਗੜ੍ਹ ਚੂੜੀਆਂ, ਗੁਰਦਾਸਪੁਰ ਜ਼ਿਲ੍ਹੇ ਵਿੱਚ ਹੋਇਆ। ਸਧਾਰਨ ਘਰ ਸੀ, ਸਧਾਰਨ ਸੋਚ ਸੀ, ਪਰ ਸੁਪਨੇ ਹੱਦ ਤੋਂ ਵੱਡੇ। ਘਰ ਵਾਲੇ ਕਹਿੰਦੇ ਸੀ, ਕੁੜੀ ਆ, ਪੜ੍ਹ ਲੈ, ਕੋਈ ਨਾ ਕੋਈ ਨੌਕਰੀ ਕਰ ਲੈ, ਪਰ ਕਿਸੇ ਨੇ ਨਹੀਂ ਪੁੱਛਿਆ ਕਿ ਉਸ ਦਾ ਦਿਲ ਕਿੱਥੇ ਵਸਦਾ ਆ। ਉਸ ਦਾ ਦਿਲ ਵਸਦਾ ਸੀ ਗਾਣਿਆਂ ਦੇ ਵਿੱਚ। ਜਦੋਂ ਹੋਰ ਕੁੜੀਆਂ ਚੁੱਪ ਰਹਿਣਾ ਸਿੱਖ ਰਹੀਆਂ ਸੀ, ਦੂਜੇ ਪਾਸੇ ਸੁਨੰਦਾ ਆਪਣੀ ਆਵਾਜ਼ ਲੱਭ ਰਹੀ ਸੀ। ਕਾਲਜ ਦੇ ਸਟੇਜ ਤੇ ਜਦੋਂ ਉਸਨੇ ਪਹਿਲੀ ਵਾਰ ਗਾਇਆ, ਸਭ ਨੇ ਤਾਲੀਆਂ ਮਾਰੀਆਂ, ਪਰ ਉਹ ਤਾਲੀਆਂ ਉਸ ਨੂੰ ਬਚਾ ਨਹੀਂ ਸਕੀਆਂ। ਘਰ ਆ ਕੇ ਫਿਰ ਉਹੀ ਸੁਣਨਾ ਪਿਆ ਉਸ ਨੂੰ, ਇਹ ਛੱਡ ਦੇ, ਇਹ ਤੇਰਾ ਰਸਤਾ ਨਹੀਂ ਆ। ਰਾਤਾਂ ਨੂੰ ਜਦੋਂ ਸਾਰੇ ਸੌਂ ਜਾਂਦੇ ਸੀ, ਸੁਨੰਦਾ ਆਪਣੇ ਸੁਪਨਿਆਂ ਨੂੰ ਫੜ ਕੇ ਚੁੱਪਚਾਪ ਰੋ ਲੈਂਦੀ ਸੀ ਤੇ ਖੁਦ ਨਾਲ ਇੱਕ ਲੜਾਈ ਸੀ, ਚਾਹੇ ਜੋ ਮਰਜ਼ੀ ਹੋ ਜਾਵੇ, ਜੋ ਮੇਰੀ ਮੰਜ਼ਿਲ ਆ ਉਹ ਹਾਸਲ ਮੈਂ ਕਰਕੇ ਹੀ ਸਾਹ ਲਵਾਂਗੀ। ਕੁਝ ਰਾਤਾਂ ਐਸੀਆਂ ਵੀ ਆਈਆਂ ਜਦੋਂ ਹੰਝੂ ਮੁੱਕ ਗਏ, ਪਰ ਦਰਦ ਨਹੀਂ ਮੁੱਕਿਆ। ਜਦੋਂ ਮਨ ਕਰਦਾ ਸੀ ਕਿ ਸਭ ਕੁਝ ਛੱਡ ਦਵਾਂ, ਪਰ ਅੰਦਰੋਂ ਇੱਕ ਟੁੱਟੀ ਹੋਈ ਆਵਾਜ਼ ਕਹਿੰਦੀ, ਨਹੀਂ, ਰੁਕਣਾ ਨਹੀਂ, ਜ਼ਿੰਦਗੀ ਸਭ ਦੇ ਇਮਤਿਹਾਨ ਲੈਂਦੀ ਆ, ਮੇਰਾ ਵੀ ਲੈ ਰਹੀ ਆ। ਲੋਕ ਕਹਿੰਦੇ ਸੀ, ਕੁੜੀ ਆ, ਇੰਡਸਟਰੀ ਸੌਖੀ ਨਹੀਂ। ਕੁਝ ਨੇ ਤਾਨੇ ਮਾਰੇ, ਕੁਝ ਨੇ ਹੱਸ ਕੇ ਕਿਹਾ, ਇਹ ਤੇਰੇ ਵਰਗਿਆਂ ਲਈ ਨਹੀਂ। ਹਰ ਤਾਨਾ, ਹਰ ਸ਼ਬਦ ਉਸਦੇ ਦਿਲ ਵਿੱਚ ਵੱਜਦਾ ਗਿਆ, ਪਰ ਸੁਨੰਦਾ ਰੋ ਕੇ ਵੀ ਚੁੱਪ ਰਹੀ। ਫਿਰ ਇੱਕ ਦਿਨ ਉਹ ਗਾਣਾ ਆਇਆ, Duji Vaar Pyar. ਇਹ ਸਿਰਫ ਗਾਣਾ ਨਹੀਂ ਸੀ, ਇਹ ਉਸਦਾ ਦਰਦ ਸੀ, ਉਸਦਾ ਟੁੱਟਿਆ ਹੋਇਆ ਦਿਲ ਸੀ, ਉਹ ਹਰ ਕੁੜੀ ਜਿਸ ਨੇ ਟੁੱਟ ਕੇ ਵੀ ਦੁਬਾਰਾ ਪਿਆਰ ਕੀਤਾ। ਗੀਤ ਹਿੱਟ ਹੋ ਗਿਆ, ਸੁਨੰਦਾ ਸਟਾਰ ਬਣ ਗਈ, ਪਰ ਕੋਈ ਨਹੀਂ ਜਾਣਦਾ ਉਸ ਮੁਸਕਾਨ ਦੇ ਪਿੱਛੇ ਕਿੰਨੀ ਰਾਤਾਂ ਦੇ ਹੰਝੂ ਲੁਕੇ ਹੋਏ ਨੇ। ਫਿਰ ਇੱਕ ਤੋਂ ਵੱਧ ਇੱਕ ਗਾਣੇ ਹੋਰ ਆਏ ਜੋ ਕਿ ਇਸ ਤਰ੍ਹਾਂ ਆ, ਜਾਨੀ ਤੇਰਾ ਨਾਂ, ਪਾਗਲ ਨਹੀਂ ਹੋਣਾ, ਪਟਾਕੇ, Sandal. ਹਰ ਗਾਣਾ ਉਸ ਦੀ ਕਹਾਣੀ ਆ, ਉਸ ਦਾ ਦਰਦ ਬਿਆਨ ਕਰਦਾ ਆ। ਸੁਨੰਦਾ ਆਖਰ ਸੋਸ਼ਲ ਮੀਡੀਆ ਤੇ ਹੱਸਦੀ ਦਿਖਦੀ ਆ, ਪਰ ਅਸਲੀ ਜ਼ਿੰਦਗੀ ਅੱਜ ਵੀ ਉਸ ਦਾ ਇਮਤਿਹਾਨ ਲੈਂਦੀ ਆ। ਉਸ ਦੇ ਗੀਤ ਇਸ ਲਈ ਦਿਲ ਨੂੰ ਛੂੰਹਦੇ ਨੇ ਕਿਉਂਕਿ ਉਹ ਬਨਾਵਟ ਨਹੀਂ, ਉਹ ਅਸਲੀ ਹੰਝੂ ਨੇ। ਉਹ ਸਾਨੂੰ ਸਿਖਾਉਂਦੀ ਆ ਕਿ ਹਰ ਹੱਸਦੀ ਕੁੜੀ ਖੁਸ਼ ਨਹੀਂ ਹੁੰਦੀ ਅਤੇ ਕੁਝ ਕੁੜੀਆਂ ਅੰਦਰੋਂ ਟੁੱਟ ਕੇ ਵੀ ਮੁਸਕਰਾਣਾ ਸਿੱਖ ਲੈਂਦੀਆਂ ਨੇ। ਅੱਜ Sunanda Sharma ਸਿਰਫ ਸਿੰਗਰ ਨਹੀਂ, ਉਹ ਹਰ ਉਸ ਕੁੜੀ ਦੀ ਆਵਾਜ਼ ਆ ਜਿਸ ਨੂੰ ਕਿਹਾ ਗਿਆ ਸੀ, ਤੇਰੇ ਵੱਸ ਦਾ ਕੰਮ ਨਹੀਂ, ਤੂੰ ਛੱਡ ਦੇ, ਇਹ ਤੇਰੇ ਤੋਂ ਨਹੀਂ ਹੋਣਾ, ਇਹ ਤੇਰੇ ਵਰਗਿਆਂ ਲਈ ਨਹੀਂ ਹੈਗਾ। ਇਹ ਕਹਾਣੀ ਫੇਮ ਦੀ ਨਹੀਂ, ਇਹ ਕਹਾਣੀ ਸਬਰ, ਹੰਝੂਆਂ ਅਤੇ ਨਾ ਟੁੱਟਣ ਵਾਲੇ ਹੌਸਲੇ ਦੀ ਆ। Sunanda Sharma ਇੱਕ ਨਾਮ ਨਹੀਂ, ਇੱਕ ਦਰਦ, ਇੱਕ ਅਹਿਸਾਸ ਆ ਜਿਸ ਨੂੰ ਸਿਰਫ ਫੀਲ ਕੀਤਾ ਜਾ ਸਕਦਾ ਆ, ਸਮਝਿਆ ਨਹੀਂ। ਜੇ ਇਹ ਕਹਾਣੀ ਤੁਹਾਡੇ ਦਿਲ ਨੂੰ ਛੂਹ ਗਈ ਆ ਤੇ ਜੇ ਤੁਸੀਂ ਵੀ Sunanda Sharma ਨੂੰ ਪਿਆਰ ਕਰਦੇ ਹੋ, ਤਾਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਅਤੇ ਕਮੈਂਟ ਕਰਕੇ ਵੀ ਜ਼ਰੂਰ ਜਾਇਓ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਇਹ ਕਹਾਣੀ ਉਹਨਾਂ ਤੱਕ ਜ਼ਰੂਰ ਪਹੁੰਚਾਓ ਜੋ ਅੱਜ ਵੀ ਚੁੱਪਚਾਪ ਰੋ ਰਹੇ ਨੇ ਆਪਣੇ ਸੁਪਨਿਆਂ ਨੂੰ ਲੈ ਕੇ।